ਜੰਗਲ ਸ਼ਾਕੋਟ ਸ਼ਹਿਰ ਦੇ 메인 ਬਾਜ਼ਾਰ ਮਲਸੀਆ ਤੇ 모ਗਾ ਰੋਡ ਵਿਖੇ ਦੁਕਾਨਦਾਰਾਂ ਰੇਡ ਅਤੇ ਫੜਹੀਆ ਵਾਲਿਆਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਕਾਰਨ ਲੋਕਾਂ ਨੂੰ ਆ ਰਹੀ ਟ੍ਰੈਫਿਕ ਸਮੱਸਿਆ ਦੇ ਹੱਲ ਲਈ ਮਾਡਲ ਥਾਣਾ ਸ਼ਾਕੋਟ ਦੇ ਐਸਐਚਓ ਇੰਸਪੈਕਟਰ ਜਤਿੰਦਰ ਸਿੰਘ ਵੱਲੋਂ ਪੁਲਿਸ ਟੀਮ ਸਮੇਤ ਕਾਰਵਾਈ ਕਰਦਿਆ ਦੁਕਾਨਦਾਰਾਂ ਰੇਡ ਅਤੇ ਫੜਹੀਆ ਵਾਲਿਆਂ ਨੂੰ ਨਜਾਇਜ਼ ਕਬਜ਼ੇ ਹਟਾਉਣ ਦੀ ਹਦਾਇਤ ਕੀਤੀ ਗਈ ਇਸ ਦੇ ਨਾਲ ਹੀ ਪੁਲਿਸ ਵੱਲੋਂ ਸੜਕਾਂ ਤੇ ਗਲਤ ਢੰਗ ਨਾਲ ਖੜੇ ਵਾਹਨਾਂ ਦੇ ਚਲਾਨ ਵੀ ਕੀਤੇ ਗਏ ਇਸ ਮੌਕੇ ਐਸਐਚਓ ਇੰਸਪੈਕਟਰ ਜਤਿੰਦਰ ਸਿੰਘ ਨੇ ਕਿਹਾ ਕਿ ਸ਼ਹਿਰ ਵਿੱਚ ਦੁਕਾਨਦਾਰਾਂ

ਰੇਡਿਆ ਤੇ ਫੜਹਿਆ ਵਾਲਿਆਂ ਨੂੰ ਨਜਾਇਜ਼ ਕਬਜ਼ੇ ਹਟਾਉਣ ਦੀ ਹਦਾਇਤ ਕੀਤੀ ਗਈ ਹੈ ਜੇਕਰ ਇਸ ਦੇ ਬਾਵਜੂਦ ਵੀ ਨਜਾਇਜ਼ ਕਬਜ਼ੇ ਨਾ ਹਟਾਏ ਗਏ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ। ਅੱਜ ਰਾਤ ਸ਼ਹਿਰ ਵਿੱਚ ਰੌਣਕ ਡਿਆ ਹੋਇਆ ਕੋਈ ਟ੍ਰੈਫਿਕ ਨੂੰ ਲੈ ਕੇ ਕੀ ਮਾਮਲਾ ਸੀ? ਇਸ ਤਰ੍ਹਾਂ ਇਹ ਜਿਹੜਾ ਰੋਡ ਤੇ ਸੜਕ ਤੇ ਇਹਨਾਂ ਨੂੰ ਨਜਾਇਜ਼ ਲੋਕਾਂ ਨੇ ਕਬਜ਼ੇ ਕੀਤੇ ਹੋਏ ਉਹਨਾਂ ਨੂੰ ਅਸੀਂ ਹਟਾਇਆ ਗਿਆ ਵਾ ਸਾਡੇ ਵੱਲੋਂ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਵੀ ਟ੍ਰੈਫਿਕ ਦੀ ਸਮੱਸਿਆ ਬਹੁਤ ਆ ਰਹੀ ਹੈ ਇਹਨਾਂ ਦਾ ਹੱਲ ਕੀਤਾ ਜਾਵੇ ਤਾਂ ਨਜਾਇਜ਼ ਕਬਜ਼ਾ ਨਪਾਸੇ ਕੀਤਾ ਜਾਵੇ। ਠੀਕ ਹੈ ਜੀ ਜਿਹੜੇ ਵਾਹਨ ਸੜਕ ਦੇ ਉੱਤੇ ਆ ਜਾਂਦੇ ਨੇ ਉਹਨਾਂ ਦੇ ਜੀ ਅਸੀਂ ਚਲਾਨ ਵੀ ਕੱਟੇ ਨਾਲੇ ਲੋਕਾਂ ਨੂੰ ਇਹ ਬਾਰ ਬਾਰ ਅਸੀਂ ਕਹਿੰਨੇ ਆ ਵੀ ਟ੍ਰੈਫਿਕ ਦੇ ਜਿਹੜੇ ਨਿਯਮ ਉਹਨਾਂ ਦੀ ਲੰਘਣਾ ਨਾ ਕੀਤੀ ਜਾਵੇ ਜਿਹੜੇ ਵੀ ਰੋਡ ਤੇ ਨਜਾਇਜ਼ ਤਰੀਕੇ ਨਾਲ ਟ੍ਰੈਫਿਕ ਦੇ ਵਾਹਨ ਜਿਹੜੇ ਜੋ ਵੀ ਹੈ ਖੜੇ ਕਰਨਗੇ ਅਸੀਂ ਉਹਨਾਂ ਦੇ ਚਲਾਨ ਕਟਾਂਗੇ ਲੋਕਾਂ ਨੂੰ ਕਿਸ ਨਹੀਂ ਆ ਦੇਣਾ ਲੋਕਾਂ ਨੂੰ هیڅ ਨਹੀਂ ਆ ਦਿੰਨੇ ਆ ਵੀ ਸਾਡੀ ਸਾਨੂੰ ਸਹਿਯੋਗ ਦਿਓ ਜਿਹੜੀ ਦਿਨੋ ਦਿਨ ਟ੍ਰੈਫਿਕ ਦੀ ਸਮੱਸਿਆ ਵੱਧ ਰਹੀ ਹੈ ਰੋਡ ਤੇ ਕਿਉਂਕਿ ਇਸ ਰੋਡ ਤੋਂ ਵੱਡੇ ਵਾਹਨ ਵੀ ਲੰਘਦੇ ਆ ਤੇ ਨੰਗਨਵਲੇ ਕਈ ਵਾਰ ਟ੍ਰੈਫਿਕ ਜਾਮ ਹੁੰਦਾ ਬੜੀ ਸਮੱਸਿਆ ਆਉਂਦੀ ਬਾਹਰਲੇ ਲੋਕਾਂ ਨੂੰ ਦੋਸਤੋ ਇਹ ਹੈ ਵੀ ਜਿਹੜੀ ਵੀ ਗੱਡੀ ਕੋਈ ਵਹੀਕਲ ਕਢਾਉਣ ਦੇ ਸਾਈਡ ਤੇ ਕਢਾਉਣ ਦੁਕਾਨਾਂ ਦੇ ਮੂਹਰੇ ਜਿਹੜੇ ਨਜਾਇਜ਼ ਕਬਜ਼ੇ ਲਗਾ ਕੇ ਬੈਠੇ ਨੇ ਉਹਨਾਂ ਨੂੰ ਅਪੀਲ ਹੈ ਵੀ ਪਾਸੇ ਕਰ ਲੈਣ ਉਹਨਾਂ ਨੂੰ ਨਹੀਂ ਤਾਂ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਤੇ